ਪਿਛਲੇ ਦਿਨਾਂ ਤੋਂ ਹੋ ਰਹੀ ਭਾਰੀ ਬਾਰਿਸ਼ ਦੇ ਕਾਰਨ ਜਿੱਥੇ ਆਮ ਜਨਜੀਵਨ ਪ੍ਰਭਾਵਿਤ ਹੋਇਆ, ਉੱਥੇ ਹੀ ਇਸ ਦੇ ਨਾਲ ਕਈ ਤਰ੍ਹਾਂ ਦਾ ਨੁਕਸਾਨ ਵੀ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੋਹਲੇਧਾਰ ਬਾਰਿਸ਼ ਹੋ ਰਹੀ ਹੈ, ਉੱਥੇ ਹੀ ਹੁਣ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਵੀ ਇਸ ਦੇ ਨਤੀਜੇ ਜਿਹੜੇ ਨਿਕਲ ਕੇ ਸਾਹਮਣੇ ਆਉਣ ਲੱਗ ਗਏ ਨੇ। ਇਸ ਦੇ ਨਾਲ ਹੀ ਜੋ ਕਿ ਪਹਾੜਾਂ ਦੀ ਰਾਣੀ ਮਸੂਰੀ ਤੇ ਕੈਪਟੀ ਖੇਤਰ ਦੇ ਵਿੱਚ ਕਾਫੀ ਭਾਰੀ ਬਾਰਿਸ਼ ਹੋਈ, ਜਿਸ ਦੇ ਕਾਰਨ ਇੱਕ ਝਰਨੇ ਨੇ ਭਿਆਨਕ ਰੂਪ ਧਾਰਨ ਕਰ ਲਿਆ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸੇ ਤਰ੍ਹਾਂ ਜਿਹੜਾ ਕਿ ਇਹ ਝਰਨਾ ਪਹਿਲਾਂ ਆਮ ਦਿਸ਼ਾ ਦੇ ਵਿੱਚ ਚੱਲਦਾ ਹੁੰਦਾ ਹੈ, ਤਾਂ ਜਦੋਂ ਬੀਤੇ ਕੱਲ੍ਹ ਯਾਨੀ ਐਤਵਾਰ ਨੂੰ ਇਹ ਮੀਂਹ ਹੁੰਦਾ, ਉੱਥੇ ਭਾਰੀ ਬਾਰਿਸ਼ ਹੁੰਦੀ ਹੈ, ਤਾਂ ਜਿਸ ਦੇ ਨਾਲ ਇਹ ਝਰਨਾ ਭਿਆਨਕ ਰੂਪ ਧਾਰਨ ਕਰ ਲੈਂਦਾ। ਦੱਸ ਦਈਏ ਕਿ ਉੱਤਰਾਖੰਡ ਦੇ ਵਿੱਚ ਵੀ ਮੌਸਮ ਬਦਲ ਗਿਆ। ਬੀਤੇ ਕੱਲ੍ਹ ਐਤਵਾਰ ਨੂੰ ਮਸੂਰੀ ਦੇ ਵਿੱਚ ਭਾਰੀ ਮੀਂਹ ਕਾਰਨ ਦਿਲ ਦਹਿਲਾਉਣ ਵਾਲਾ ਇੱਕ ਦ੍ਰਿਸ਼ ਦੇਖਣ ਨੂੰ ਸਾਹਮਣੇ ਆਇਆ। ਕੈਪਟੀ ਫਾਜ਼ਲ ਖੇਤਰ ਦੇ ਵਿੱਚ ਐਤਵਾਰ ਨੂੰ ਭਾਰੀ ਮੀਂਹ ਦੇ ਦੌਰਾਨ ਕੈਪਟੀ ਫਾਜ਼ਲ ਦੇ ਵਗ ਰਹੇ ਝਰਨੇ ਨੇ ਭਿਆਨਕ ਰੂਪ ਧਾਰਨ ਕਰ ਲਿਆ। ਪਹਾੜਾਂ ਤੋਂ ਤੇਜ਼ ਵਹਾਅ ਦੇ ਰੂਪ ਵਿੱਚ ਇਸ ਡਿੱਗਦੇ ਪਾਣੀ ਦੀ ਧਾਰਾ ਨੂੰ ਦੇਖ ਕੇ ਸੈਲਾਨੀ ਵੀ ਡਰ ਗਏ ਅਤੇ ਸੈਲਾਨੀਆਂ ਦੇ ਜੋ ਕਿ ਮਨ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਪਾਣੀ ਤੇਜ਼ ਵਹਾਅ ਦੇ ਨਾਲ ਝਰਨੇ ਤੋਂ ਨਾਲ ਨਾਲ ਜਿਹੜਾ ਕਿ ਉਹ ਮਲਬਾ ਤੇ ਪੱਥਰ ਵੀ ਡਿੱਗ ਰਹੇ ਸਨ, ਜੋ ਕਿ ਝੀਲ ਦੇ ਵਿੱਚ ਜਾ ਰਹੇ ਸਨ। ਮੌਸਮ ਵਿਭਾਗ ਨੇ ਅੱਠ ਮਈ ਤੱਕ ਉੱਤਰਾਖੰਡ ਦੇ ਵਿੱਚ ਜਿਹੜਾ ਕਿ ਖਰਾਬ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਹੈ, ਤਾਂ ਉੱਥੇ ਹੀ ਲੋਕਾਂ ਨੂੰ ਕੁਝ ਹਦਾਇਤਾਂ ਵੀ ਕੀਤੀਆਂ ਨੇ। ਸਥਿਤੀ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਥਾਨਕ ਪੁਲਿਸ ਪ੍ਰਸ਼ਾਸਨ ਨੇ ਸੈਲਾਨੀਆਂ ਨੂੰ ਕੈਪਟੀ ਫਾਜ਼ਲ ਤੇ ਜਾਣ ਤੋਂ ਰੋਕ ਦਿੱਤਾ। ਇੰਨਾ ਹੀ ਨਹੀਂ, ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਝਰਨੇ ਦੇ ਆਲੇ ਦੁਆਲੇ ਮੌਜੂਦ ਸੈਲਾਨੀਆਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾਇਆ। ਝੀਲ ਵਿੱਚ ਮਲਬਾ ਜਮ੍ਹਾਂ ਹੋ ਗਿਆ, ਤਾਂ ਇੰਨਾ ਕਿ ਨਹੀਂ, ਪਾਣੀ ਜਿਹੜਾ ਕਿ ਤਿੰਨ ਚਾਰ ਦੁਕਾਨਾਂ ਦੇ ਵਿੱਚ ਵੀ ਵੜ ਗਿਆ। ਤਾਂ ਇੰਨੀ ਜਿਹੜੀ ਹੈ ਕਿ ਬਾਰਿਸ਼ ਹੋਈ ਹੈ, ਭਾਰੀ ਬਾਰਿਸ਼ ਦੇ ਕਾਰਨ ਜਿਹੜਾ ਕਿ ਮਨਸੂਰੀ ਪਹਾੜਾਂ ਦੀ ਰਾਣੀ ਮੰਨੀ ਜਾਂਦੀ ਹੈ, ਤਾਂ ਉੱਥੇ ਇਹਦੇ ਇਹ ਜਿਹੜੇ ਨੇ ਦ੍ਰਿਸ਼ ਨਿਕਲ ਕੇ ਸਾਹਮਣੇ ਆ ਰਹੇ ਨੇ। ਤਾਂ ਮਲਬੇ ਕਾਰਨ ਟਿਊਨੀ ਮਲੇਥਾ ਹਾਈਵੇ ਵੀ ਕੁਝ ਸਮੇਂ ਲਈ ਬੰਦ ਜਿਹੜਾ ਕਿ ਹੋ ਰਿਹਾ ਹੈ। ਹਾਲਾਂਕਿ ਕੋਈ ਵੱਡਾ ਨੁਕਸਾਨ ਹੋਣ ਦੀ ਖਬਰ ਤਾਂ ਨਹੀਂ ਆਈ ਹੈ, ਪਰ ਜਿਸ ਤਰ੍ਹਾਂ ਕਿ ਇਹ ਮੋਹਲੇਧਾਰ ਬਾਰਿਸ਼ ਹੋਈ ਹੈ, ਤਾਂ ਇਸ ਦੇ ਨਾਲ ਜਿਹੜਾ ਕਿ ਇਹ ਝਰਨੇ ਨੇ ਭਿਆਨਕ ਰੂਪ ਜ਼ਰੂਰ ਧਾਰਨ ਕਰ ਲਿਆ। ਮੌਸਮ ਵਿਭਾਗ ਦੇ ਅਨੁਸਾਰ ਉੱਤਰਾਖੰਡ ਦੇ ਵਿੱਚ ਅੱਠ ਮਈ ਤੱਕ ਮੌਸਮ ਖਰਾਬ ਦੀ ਚੇਤਾਵਨੀ ਦਿੱਤੀ ਹੈ। ਜੇਕਰ ਤੁਸੀਂ ਕਿਤੇ ਘੁੰਮਣ ਜਾਣ ਦਾ ਜਾਂ ਬਾਹਰ ਜਾਣ ਦਾ ਪਲਾਨ ਬਣਾ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਖਾਸ ਹੈ। ਮੌਸਮ ਵਿਭਾਗ ਨੇ ਅਗਲੇ ਬਾਰਾਂ ਘੰਟਿਆਂ ਦੇ ਦੌਰਾਨ ਰਾਜ ਦੇ ਉੱਤਰਾਕਾਸ਼ੀ, ਚਮੋਲੀ, ਰੁਦਰਪ੍ਰਯਾਗ, ਜੋ ਕਿ ਟਹਿਰੀ ਗੜਵਾਲ, ਦੇਹਰਾਦੂਨ, ਪੌੜੀ ਗੜਵਾਲ, ਪਿਥੌਰਾਗੜ੍ਹ, ਬਾਗੇਸ਼ਵਰ, ਅਮਲੋੜਾ, ਚੰਪਾਵਤ, ਨੈਨੀਤਾਲ, ਊਧਮ ਸਿੰਘ ਨਗਰ ਤੇ ਹਰਿਦੁਆਰ ਦੇ ਕਈ ਜ਼ਿਲ੍ਹਿਆਂ 'ਚ ਵੱਖ-ਵੱਖ ਹਿੱਸਿਆਂ ਤੇ ਗਰਜ ਤੇ ਤੂਫਾਨੀ ਹਵਾਵਾਂ ਦੇ ਨਾਲ ਮੀਂਹ ਦੀ ਜਿਹੜੀ ਆਸ਼ੰਕਾ ਜਤਾਈ ਹੈ ਤੇ ਅਲਰਟ ਜਾਰੀ ਕੀਤਾ ਗਿਆ। ਤਾਂ ਕੁਝ ਥਾਵਾਂ ਤੇ ਗੜੇ ਵੀ ਪੈ ਸਕਦੇ ਨੇ। ਇਸ ਦੇ ਦੌਰਾਨ ਹਵਾ ਦੀ ਗਤੀ ਚਾਲੀ ਤੋਂ ਪੰਜਾਹ ਪ੍ਰਤੀ ਕਿਲੋਮੀਟਰ ਜਿਹੜੀ ਹੈ ਉਹ ਨੋਟ ਕੀਤੀ ਗਈ ਹੈ। ਇਸ ਦੇ ਨਾਲ ਹੀ ਊਧਮ ਸਿੰਘ ਨਗਰ ਤੇ ਹਰਿਦੁਆਰ ਜ਼ਿਲ੍ਹਿਆਂ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੀਂਹ ਤੇ ਗਰਜ ਦੇ ਨਾਲ ਮੀਂਹ ਤੇ ਗਰਜ ਨਾਲ ਮੀਂਹ ਲਈ ਪੀਲਾ ਅਲਰਟ ਵੀ ਜਾਰੀ ਕੀਤਾ ਗਿਆ, ਯਾਨੀ ਯੈਲੋ ਅਲਰਟ ਜਾਰੀ ਕੀਤਾ ਗਿਆ। ਇਸ ਦੇ ਦੌਰਾਨ ਹਵਾਵਾਂ ਚਾਲੀ ਪੰਤਾਲੀ ਕਿਲੋਮੀਟਰ ਪ੍ਰਤੀ ਘੰਟਾ ਚੱਲਣ ਦੀ ਸ਼ੰਕਾ ਜਿਹੜੀ ਹੈ ਉਹ ਜਤਾਈ ਗਈ ਹੈ। ਪੰਜ ਮਈ ਨੂੰ ਵੀ ਉੱਤਰਾਖੰਡ ਦੇ ਵਿੱਚ ਮੌਸਮ ਖਰਾਬ ਰਹਿਣ ਦੀ ਜਿਹੜੀ ਹੈ ਕਿ ਇਹ ਅਨੁਮਾਨ ਲਗਾਇਆ ਗਿਆ। ਤਾਂ ਮੌਸਮ ਵਿਭਾਗ ਨੇ ਪੰਜ ਮਈ ਨੂੰ ਉੱਤਰਾਕਾਸ਼ੀ, ਚਮੋਲੀ, ਰੁਦਰਪ੍ਰਯਾਗ, ਟਹਿਰੀ ਗੜਵਾਲ, ਦੇਹਰਾਦੂਨ, ਪੌੜੀ ਗੜਵਾਲ ਤੇ ਹੋਰ ਇਲਾਕਿਆਂ ਦੇ ਵਿੱਚ ਜਿਹੜਾ ਕਿ ਭਾਰੀ ਮੀਂਹ ਦੇ ਜਿਹੜੇ ਆਸਾਰ ਉਹ ਜਤਾਏ ਨੇ। ਤਾਂ ਮੌਸਮ ਵਿਭਾਗ ਨੇ ਕਿਹਾ ਤੂਫਾਨੀ ਠੰਡੀਆਂ ਹਵਾਵਾਂ ਤੇ ਸੰਤਰੀ ਅਲਰਟ ਜਿਹੜਾ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਉਹ ਹੋ ਸਕਦਾ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਹਾੜਾਂ ਦੀ ਰਾਣੀ ਮਸੂਰੀ ਦੀਆਂ ਨੇ, ਜਿੱਥੇ ਕੈਪਟੀ ਖੇਤਰ ਦੇ ਵਿੱਚ ਜਨਜੀਵਨ ਪ੍ਰਭਾਵਿਤ ਹੋਇਆ। ਸੈਰ ਸਪਾਟਾ ਸਥਾਨ ਵਾਲੀ ਥਾਂ ਤੇ ਇਹ ਵਗ ਰਿਹਾ ਝਰਨਾ, ਜਿਸ ਨੇ ਭਿਆਨਕ ਰੂਪ ਧਾਰਨ ਕਰ ਲਿਆ ਅਤੇ ਇਹ ਧਾਰਨ ਧਾਰਨ ਜਿਹੜਾ ਇਹ ਰੂਪ ਕੀਤਾ ਹੋਇਆ, ਤਾਂ ਜਿਸ ਦੇ ਨਾਲ ਸੈਲਾਨੀਆਂ ਦੇ ਮਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਤਾਂ ਸਥਾਨਕ ਪ੍ਰਸ਼ਾਸਨ ਨੇ ਸੈਲਾਨੀਆਂ ਦੀ ਮਦਦ ਕਰਦਿਆਂ ਹੋਇਆਂ ਉਹਨਾਂ ਨੂੰ ਇਸ ਸਥਿਤੀ ਤੋਂ ਬਾਹਰ ਕੱਢਿਆ ਅਤੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ। ਹਾਲਾਂਕਿ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਕਿ ਇਸ ਦੇ ਨਾਲ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਇਆ, ਪਰ ਗਨੀਮਤ ਇਹ ਹੈ ਕਿ ਸਭ ਬਚਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਯੈਲੋ ਅਲਰਟ ਤੇ ਸੰਤਰੀ ਅਲਰਟ ਜਿਹੜਾ ਆ ਉੱਤਰਾਖੰਡ ਦੇ ਵਿੱਚ ਕੀਤਾ ਗਿਆ। ਤਾਂ ਲੋਕ ਜੇਕਰ ਘੁੰਮਣ ਦਾ ਪਲਾਨ ਬਣਾ ਰਹੇ ਨੇ, ਸੁੰਦਰ ਵਾਦੀਆਂ ਦਾ ਆਨੰਦ ਲੈਣਾ ਚਾਹੁੰਦੇ ਨੇ ਜਾਂ ਪਹਾੜਾਂ ਦੇ ਵਿੱਚ ਘੁੰਮਣ ਦੇ ਸ਼ੌਕੀਨ ਨੇ, ਉਹਨਾਂ ਦੇ ਲਈ ਇਹ ਖਾਸ ਖਬਰ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੀ ਮੌਸਮ ਦੀ ਜਾਣਕਾਰੀ, ਮੌਸਮ ਦੀ ਜੋ ਮੌਜੂਦਾ ਸਥਿਤੀ ਹੈ ਉਸ ਨੂੰ ਜਾਣ ਕੇ ਹੀ ਆਪਣੇ ਰੂਟ ਪਲਾਨ ਤਿਆਰ ਕਰੋ। ਤਸਵੀਰਾਂ ਜਿਹੜੀਆਂ ਨੇ ਉਹ ਮਸੂਰੀ ਤੋਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਕਿ ਇੱਕ ਝਰਨਾ ਜਿਹੜਾ ਆ ਉਹ ਭਿਆਨਕ ਰੂਪ ਧਾਰਨ ਕਰ ਚੁੱਕਿਆ।